ਕੁਝ ਆਗੂਆਂ ਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ ਗਾ, ਜੋ ਭਾਵੇਂ ਦਲਿਤਾਂ ਪ੍ਰਤੀ ਦਰਦ ਰੱਖਦੇ ਸੀਗੇ, ਪਰ ਕਿਤੇ ਨਾ ਕਿਤੇ ਸਿਰਫ ਉਸ ਗੱਲ ਨੂੰ ਆਧਾਰ ਬਣਾ ਕੇ ਸਿਰਫ ਕਮਿਊਨਿਸਟ ਧਿਰਾਂ ਨੂੰ ਹੀ ਆ ਜਿਹੜਾ ਇਸ ਮੋਰਚੇ ਵੱਲੋਂ ਨਿੰਦਿਆ ਜਾ ਰਿਹਾ, ਜਦ ਕਿ ਸੱਜੇ ਪੱਖੀ ਧਿਰਾਂ ਦੇ ਲੀਡਰ ਆ ਜਿਹੜੇ ਇੱਥੇ ਆਏ ਹੈਗੇ।
ਵੇਖੋ ਮੌੜ ਸਾਹਿਬ, ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ। ਜਿਸ ਦਿਨ ਫਰੀਦਕੋਟ ਇਕੱਠੇ ਹੋਏ ਸੀਗੇ ਤੁਸੀਂ, ਉਸ ਦਿਨ ਵੀ ਸਾਡੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਲਿਆਂਦੀਆਂ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਸੰਯੁਕਤ ਦਲਿਤ ਮੋਰਚੇ ਦਾ ਮੈਂਬਰ ਹਾਂ, ਹਾਸ਼ੀਆ ਲੋਕ ਦਲਿਤ ਦਾ ਮੈਂ ਚੀਫ ਆਰਗੇਨਾਈਜ਼ਰ। ਸੋ ਬੇਨਤੀ ਹੈ ਕਿ ਉਸ ਦਿਨ, ਜਿਸ ਦਿਨ ਆਪਾਂ ਉੱਥੇ ਇਕੱਠੇ ਹੋਏ ਸੀ, ਜੇ ਮੈਂ ਇਹਦੇ ਤੋਂ ਕੋਈ ਗਲਤ ਨਾ ਹੋਵਾਂ ਤਾਂ ਸੇਮ ਡੇ ਦਲਿਤ ਦਾ ਜੋ ਕਮਿਊਨਿਟੀ ਸੀਗੀਆਂ, ਇਹਨਾਂ ਨੇ ਉਸ ਦਿਨ ਫੈਸਲਾ ਕਰ ਲਿਆ ਸੀਗਾ ਕਿ ਸਾਨੂੰ ਇਕੱਠਿਆਂ ਹੋਣ ਦੀ ਲੋੜ ਹੈ, ਕਿਉਂਕਿ ਇਹਦੇ ਬਿਨਾਂ ਗੁਜ਼ਾਰਾ ਨਹੀਂ। ਗੱਲ ਸਿਰਫ ਇਹ ਨਹੀਂ ਵੀ ਉੱਥੇ ਕੁਝ ਧਿਰਾਂ ਸੀਗੀਆਂ, ਜੋ ਕੋਈ ਸਿਆਸੀ ਧਿਰਾਂ ਸੀਗੀਆਂ, ਕੋਈ ਸੱਜੇ ਖੱਬੇ ਜਾਂ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਰੰਗ ਵਾਲੀਆਂ ਧਿਰਾਂ ਸੀਗੀਆਂ। ਗੱਲ ਇਹ ਨਹੀਂ, ਗੱਲ ਉਹਦੇ ਪਿੱਛੇ ਇਹ ਸੀਗੀ ਕਿ ਇਹ ਜਿਹੜੀਆਂ ਧਿਰਾਂ ਇਕੱਠੀਆਂ ਨੇ, ਇਹ ਜਿਹੜੇ ਲੋਕ ਜਿਨ੍ਹਾਂ ਨੂੰ ਬੁਲਾਇਆ ਗਿਆ ਇੱਥੇ, ਹੁਣ ਜੇ ਅਸੀਂ ਉੱਥੇ ਗਏ ਸੀਗੇ ਤੇ ਅਸੀਂ ਵੀ 20-25 ਲੋਕ ਗਏ ਸੀਗੇ, ਪੰਜ ਸੱਤ ਗੱਡੀਆਂ ਵੀ ਲੈ ਕੇ ਗਏ ਸੀਗੇ, ਸਾਰੇ ਸਾਥੀ ਆਏ ਸੀਗੇ। ਤੇ ਜੇਕਰ ਸਾਨੂੰ ਉੱਥੇ ਇੱਕ ਕਾਲ ਤੇ ਬੁਲਾਇਆ ਗਿਆ, ਸਾਡੇ ਹੀ ਲੋਕਾਂ ਦੇ ਨਾਲ ਘਟਨਾ ਵਾਪਰੀ ਹੋਵੇ, ਤਾਂ ਫਿਰ ਇੱਕ ਰਾਏ ਤੱਕ ਨਾ ਲਈ ਜਾਵੇ, ਤਾਂ ਇਹਦਾ ਕੋਈ ਨਾ ਕੋਈ ਤੇ ਸਾਨੂੰ ਜਿਹੜਾ ਲੂਪ ਹੋਲ ਜਿਹੜੇ ਨਜ਼ਰ ਆਉਂਦੇ ਸੀਗੇ। ਸੋ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਦੋਂ ਤੁਸੀਂ ਸਾਡੀਆਂ ਬਾਈਟਸ ਕੀਤੀਆਂ, ਸਾਨੂੰ ਇਹ ਲੱਗਾ ਵੀ ਭਾਈ ਸਾਨੂੰ ਸਮੁੱਚੇ ਦਲਿਤ ਭਾਈਚਾਰੇ ਨੂੰ ਆਪਸ ਦੇ ਵਿੱਚ ਇਕੱਠਿਆਂ ਹੋਣ ਦੀ ਲੋੜ ਆ। ਕਾਰਨ ਵੀ ਜਿਹੜੀਆਂ ਵੀ ਧਿਰਾਂ ਉੱਥੇ ਲੀਡ ਕਰ ਰਹੀਆਂ ਸੀਗੀਆਂ, ਜ਼ਰੂਰੀ ਨਹੀਂ ਵੀ ਸਾਰੀਆਂ ਹੀ ਜਿਹੜੀਆਂ ਦਲਿਤਾਂ ਦੇ ਵਿੱਚੋਂ ਸੀਗੀਆਂ। ਉਹ ਜਿਹੜੀਆਂ ਦਲਿਤਾਂ ਦਾ ਵਿਖਾਵਾ ਵੀ ਕਰਨ ਵਾਲੇ ਲੋਕ ਹੁੰਦੇ ਨੇ, ਉਹ ਇਸ ਤਰ੍ਹਾਂ ਦੇ ਵੀ ਸਾਨੂੰ ਲੱਗੇ ਵੀ ਵਿਖਾਵਾ ਤੇ ਕੁਝ ਹੋਰ ਕਰਦੇ ਨੇ ਤੇ ਪਰ ਅੰਦਰੋਂ ਕੁਝ ਹੋਰ ਦੇ। ਤੇ ਅੱਜ ਤੱਕ ਦਾ ਜੋ ਰਿਜ਼ਲਟ ਉੱਥੋਂ ਦਾ ਨਿਕਲਿਆ, ਤੁਸੀਂ ਉਸ ਤੋਂ ਭਲੀ ਭਾਂਤ ਜਿਹੜੇ ਜਾਣੂ
ਉੱਥੇ ਇਹ ਵੀ ਰਿਹਾ ਹੈਗਾ ਕਿ ਕੁਝ ਕਿਸਾਨ ਜਥੇਬੰਦੀਆਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਸੀਗੀਆਂ, ਇੱਕ ਤਰ੍ਹਾਂ ਦਾ ਉਹਨਾਂ ਦਾ ਸਮਰਥਨ ਰਿਹਾ ਹੈਗਾ। ਇਸ ਤੋਂ ਬਾਅਦ ਵੀ ਕਾਫੀ ਸਾਰੇ ਐਕਸ਼ਨ ਹੋਏ, ਕਾਫੀ ਸਾਰੇ ਐਕਸ਼ਨ ਅਸੀਂ ਕਵਰ ਵੀ ਕੀਤੇ ਹੈਗੇ ਆ। ਕਿਤੇ ਨਾ ਕਿਤੇ ਇੱਕ ਖੱਪਾ ਵੀ ਰਹਿੰਦਾ ਹੈਗਾ ਵੀ ਸਮਾਜ ਦੇ ਵਿੱਚ ਦੋਨੋਂ ਕਮਿਊਨਿਟੀਆਂ ਜਿਹੜੀਆਂ ਭਾਈਚਾਰਾ ਬਰਕਰਾਰ ਰਹੇ। ਕਿਤੇ ਨਾ ਕਿਤੇ ਇਹ ਇਸ ਤਰੀਕੇ ਦੇ ਨਾਲ ਆਪਾਂ ਇਹ ਨਹੀਂ ਹੋਊਗਾ ਕਿ ਜੋ ਕਾਸਟਿਜ਼ਮ ਵਾਲੀ ਖਾਈ ਆ ਜਿਹੜੀ, ਉਸ ਨੂੰ ਹੋਰ ਜ਼ਿਆਦਾ ਗਹਿਰਾ ਕਰ ਰਹੇ ਹੈਗੇ, ਇਹ ਨਾ ਹੋਊਗਾ?
ਮੌੜ ਸਾਹਿਬ, ਗੱਲ ਸੁਣੋ, ਇਹ ਸਮੁੱਚੇ ਆਪਾਂ ਹਿਸਟਰੀ ਜਾਣੀਏ ਨਾ ਭਾਰਤ ਦੀ, ਤਾਂ ਕੀ ਇਹ ਇਸ ਤੋਂ ਆਪਾਂ ਕਿਨਾਰਾ ਕਰ ਸਕਦੇ, ਇਨਕਾਰ ਹੋ ਸਕਦੇ ਵੀ ਜਾਤ ਸਿਸਟਮ ਨਹੀਂ ਹੈ? ਜਾਤ ਸਿਸਟਮ ਜਿਹੜਾ ਹੈ, ਇਹ ਪਹਿਲਾਂ ਵੀ ਸੀਗਾ ਤੇ ਅੱਜ ਵੀ ਹੈ ਤੇ ਗਾਂਹ ਵੀ ਰਹਿਣਾ। ਇਹਦੇ ਤੋਂ ਅਸੀਂ ਕਿਨਾਰਾ ਨਹੀਂ ਕਰ ਸਕਦੇ, ਇਹ ਤੋਂ ਆਪਾਂ ਪਾਸੇ ਨਹੀਂ ਹਟ ਸਕਦੇ, ਇਹ ਤੋਂ ਆਪਾਂ ਮੂੰਹ ਨਹੀਂ ਮੋੜ ਸਕਦੇ। ਪਰ ਜੇਕਰ ਕਿਸੇ ਵਿਸ਼ੇਸ਼ ਜਾਤੀ ਦੇ ਨਾਲ ਉਹਦੀ ਜਾਤੀ ਕਰਕੇ ਕੋਈ ਉਹਦੇ ਤੇ ਅਤਿਆਚਾਰ ਹੁੰਦਾ ਤਾਂ ਫਿਰ ਉਸ ਦੀ ਜਾਤੀ ਨੂੰ, ਮੈਨੂੰ ਇਹ ਲੱਗਦਾ ਕਿ ਸਾਨੂੰ ਇਹ ਸੰਯੁਕਤ ਦਲਿਤ ਮੋਰਚੇ ਨੂੰ ਇਹ ਲੱਗਦਾ ਸੀਗਾ ਕਿ ਇਹ ਜਿਹੜੀਆਂ ਧਿਰਾਂ ਨੇ, ਜਿਹੜੀਆਂ ਆਪੋ ਆਪਣੀਆਂ ਜਥੇਬੰਦੀਆਂ ਇਕੱਠੀਆਂ ਨੇ, ਇਹਨਾਂ ਨੂੰ ਇਕੱਠੇ ਹੋ ਕੇ ਇੱਕ ਤਾਕਤ ਬਣਨਾ ਚਾਹੀਦਾ। ਬੇਸ਼ੱਕ ਉੱਥੇ ਵੱਖ-ਵੱਖ ਧਿਰਾਂ ਸੀਗੀਆਂ, ਭਾਵੇਂ ਕਿਸਾਨ ਜਥੇਬੰਦੀਆਂ ਵੀ ਸੀਗੀਆਂ। ਜੇ ਕਿਸਾਨ ਜਥੇਬੰਦੀਆਂ ਆਈਆਂ ਸੀਗੀਆਂ ਤੇ ਜਿਸ ਦਿਨ ਦਿੱਲੀ ਸੀਗੀਆਂ ਤੇ ਉਸ ਦਿਨ ਮਜ਼ਦੂਰ ਜਥੇਬੰਦੀਆਂ ਵੀ ਗਈਆਂ ਸੀਗੀਆਂ। ਮੈਂ ਵੀ ਉੱਥੇ ਬੋਲ ਕੇ ਆਉਂਦਾ ਰਿਹਾ ਜੀ, ਸਾਡੇ ਵੀ ਸਾਥੀ ਜਾਂਦੇ ਰਹੇ। ਸੋ ਜੇਕਰ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਇਹਦਾ ਜਿਹੜਾ ਜਾਤ ਪਾਤ ਦਾ ਜਿਹੜਾ ਉਹਨੂੰ ਡੂੰਘਾ ਕਰ ਰਹੇ ਹਾਂ, ਜੋ ਆਲਰੇਡੀ ਹੈਗਾ, ਉਹ ਜੋ ਐਗਜ਼ਿਸਟ ਕਰ ਰਿਹਾ, ਅਸੀਂ ਤੇ ਉਹਦੇ ਦੇ ਵਿੱਚ ਹੀ ਰਹਿ ਕੇ ਆਪਣੇ ਭਾਈਚਾਰੇ ਤੇ ਹੁੰਦੇ ਅਤਿਆਚਾਰ ਨੂੰ, ਉਹਨਾਂ ਤੇ ਜੋ ਵੱਖ-ਵੱਖ ਤਰ੍ਹਾਂ ਦੇ ਨਾਲ, ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਜਿਹੜਾ ਅਤਿਆਚਾਰ ਹੁੰਦਾ, ਅਸੀਂ ਤਾਂ ਉਸ ਤੋਂ ਖਹਿੜਾ ਛੁਡਾਉਣ ਵਾਸਤੇ, ਉਸ ਤੋਂ ਬਚਾਉਣ ਵਾਸਤੇ ਆਪਣੇ ਭਾਈਚਾਰੇ ਨੂੰ ਇਕੱਠਿਆਂ ਕਰਨ ਦਾ ਸੰਯੁਕਤ ਦਲਿਤ ਮੋਰਚੇ ਦਾ ਇਹ ਪਹਿਲਾ ਤੇ ਮੁੱਖ ਏਜੰਡਾ।